ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਾਲ ਦੀ ਨੀਂਹ ਲੱਗੇ ਰੱਖਣ, ਅਰਦਾਸ ਬੇਨਤੀ ਕਰਾਵਾਂਗੇ। ਬਾਬਾ ਜੀ ਆ ਗਏ ਆ। ਇਸ ਪਿੱਲਰ 'ਚ ਪੰਜ ਇੱਟਾਂ ਰਖਾਵਾਂਗੇ ਅਰਦਾਸ ਬੇਨਤੀ ਕਰਾ ਕੇ। ਇਹ ਬਾਬਾ ਜੀ ਆ ਗਏ ਸਾਡੇ ਕੋਲ। ਇਹ ਰਸਾਲ ਸਿੰਘ ਦੇ ਵੱਲੇ ਆ, ਰਸਾਲ ਸਿੰਘ ਹਕੀਮ ਦੇ ਘਰੇ। ਇੱਕ ਆਪਾਂ ਆਹ ਕੰਧ ਕਰਨੀ ਨਾਲ, ਦੋ ਸਾਈਡਾਂ ਦੀਆਂ ਆਪਣੀਆਂ ਕੰਧਾਂ ਹੋਈਆਂ, ਇੱਕ ਅਗਲੇ ਮੱਥੇ ਕੰਧ ਕਰਨੀ ਹੈ ਬਸ, ਫਿਰ ਪਾ ਦੇਣਾ ਲੈਂਟਰ। ਆ ਮੇਰੇ ਨਾਲ ਅਜੀਤ ਸਿੰਘ ਆ। ਮਸਾਲਾ ਰਲਣ ਡਿਆ ਆਪਣਾ ਤੇ ਬਾਬਾ ਜੀ ਆ ਕੇ ਬੈਠੇ ਹਾਜ਼ਰ ਆ ਸਾਡੇ ਕੋਲ।
ਅਜੇ ਦੇ ਕੇ ਨਹੀਂ ਗਏ ਤੇ। ਹਾਂ, ਕੋਈ ਨਹੀਂ, ਅੱਜ ਤੈਨੂੰ ਦੇ ਦੇਵਾਂਗੇ, ਭਾਵੇਂ ਰਾਤ ਨੂੰ ਛੱਡ ਜਾਂਗਾ। ਠੀਕ ਆ, ਉਹ ਅਸੀਂ ਨਾ।
ਲਓ ਜੀ, ਆਪਾਂ ਲੱਗੇ ਹੁਣ ਨੀਂਹ ਰੱਖਣ ਤੇ ਆ ਬਾਬਾ ਜੀ ਹਾਜ਼ਰ ਆ ਸਾਡੇ ਕੋਲ। ਕਿੰਦਾ ਵੀਰ, ਭਾਬੀ ਜੀ, ਅਜੀਤ ਜੀ। ਇਹ ਆ ਸੌ ਰਸਾਲ ਹਕੀਮ।
ਲੈ ਲੈ ਖਾ।
ਬਾਬਾ ਜੀ ਕਰੋ ਅਰਦਾਸ।
ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਬਿਘਨ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ ਆਪ ਜੀ ਦੇ ਭਾਣੇ ਨੂੰ ਉੱਚਾ ਸੁੱਚਾ ਤੇ ਪਵਿੱਤਰ ਕਰਕੇ ਮੰਨਿਆ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਜਿਨ੍ਹਾਂ ਸਿੰਘ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੜਖੜੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਨਾਂ ਦੀ ਕਮਾਈ ਦਾ ਧਿਆਨ ਰੱਖੇ। ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਭੋ ਖਾਲਸਾ ਜੀ ਕੋ ਆਪ ਜੀ ਦਾ ਪਵਿੱਤਰ ਨਾਮ ਸ੍ਰੀ ਵਾਹਿਗੁਰੂ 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 ਨਾਮ ਚਿਤ ਆਵੇ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਿਛਿਆ ਰਹਿਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਦੇ ਸਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਬਾਬੇ ਉਹ ਸ਼ਹੀਦੋ ਸਿੰਘ, ਮਹਾਨ ਮਹਾਪੁਰਸ਼ ਬਾਬਾ ਕਲਿਆਣ ਦਾਸ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਪਾਵਨ ਹਜ਼ੂਰ ਸਮੂਹ ਸੰਗਤ ਜੀ ਕੀ ਅਰਦਾਸ ਬੇਨਤੀ ਹੈ। ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ ਦੇ ਪਵਿੱਤਰ ਮਹਾਂਵਾਕਾਂ ਅਨੁਸਾਰ ਆਪ ਜੀਆਂ ਕੇ ਦਰ ਘਰ ਦੇ ਪ੍ਰੀਤਵਾਨ ਭਾਈ ਸਰਦੂਲ ਸਿੰਘ ਜੀ, ਭਾਈ ਰਸਾਲ ਸਿੰਘ ਜੀ ਤਥਾ ਸਮੂਹ ਪਰਿਵਾਰ ਰਲ ਮਿਲ ਕੇ ਇਕੱਤਰ ਹੋ ਕਰਕੇ ਨਵੀਂ ਕੋਠੀ ਸ਼ੁਰੂ ਕਰਨ ਲੱਗੇ ਹਨ। ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤ ਸੇਵਾਦਾਰ ਆਪ ਜੀ ਤੋਂ ਆਗਿਆ ਮੰਗਦੇ ਆ। ਸਤਿਗੁਰੂ ਜੀ ਤਿਆਰੀ ਕੀਤੀ ਗਈ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸੰਗਤਾਂ ਵੱਲੋਂ ਦਰ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸੰਗਤਾਂ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸੇਵਾਦਾਰਾਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਮਸ਼ਿੰਦਰੀਆਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ। ਸਤਿਗੁਰੂ ਜੀ ਐਸ ਵਕਤ ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹੈ, ਦਰ ਪ੍ਰਵਾਨ ਹੋਏ, ਪ੍ਰਵਾਨ ਹੋਇਆ ਪ੍ਰਸ਼ਾਦ ਤੇਰੀ ਸਾਧ ਸੰਗਤ ਵਿੱਚ ਵਰਤੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਸ ਵਕਤ ਆਪ ਜੀ ਦੀ ਆਗਿਆ ਹੋਵੇ, ਸੰਗਤਾਂ ਨੂੰ ਨੀਂਹ ਰੱਖਣ ਦੀ ਆਗਿਆ ਬਖਸ਼ਿਸ਼ ਕਰੋ। ਸੁੱਖ ਹੋਵੇ, ਨਾਮ ਚੇਤੇ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਭਲਾ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਲੋ ਜੀ, ਬਹੁਤ ਬਹੁਤ ਵਧਾਈਆਂ ਰਸਾਲ ਸਿੰਘ ਜੀ।
ਵਧਾਈ ਹੋਵੇ ਬੇਟਾ ਸਾਰੇ ਨੂੰ, ਸਾਰੇ ਪਰਿਵਾਰ ਨੂੰ।
ਚਲੋ ਜੀ, ਇੱਟਾਂ ਉਹ ਵੀ ਫੜਾ ਦੇ, ਆਪਾਂ ਘੇਰੇ ਘੇਰੇ ਲਾ ਦਈਏ। ਹਾਂਜੀ, ਆ ਰਸਾਲ ਸੌ ਸੌ ਰਸਾਲ ਸਾਡਾ।
ਪਹਿਲਾਂ ਲਾਉਂਦਾ ਜੰਗਾਲ ਸਰੀਆ ਦਾ, ਮੁੜ ਕੇ ਮਾਰਦਾ ਵਾ ਬਜਰੀ ਚ ਸਰੀਆ ਰਹਿੰਦਾ ਵੀ ਲਾ।
ਇਹ ਪਹਿਲਾਂ ਲਾਉਂਦਾ ਜੰਗਾਲ ਸਰੀਏ ਦਾ। ਹਾਂ, ਐਨ ਲਸ਼ਕਾ ਕੇ ਪੁਰਾਣੇ ਸਰੀਏ ਨੂੰ ਫੇਰ ਆ ਬਣਾਉਂਦਾ ਜਾਲੀ। ਜਾਲੀ ਦੇ ਸਰੀਏ ਵੱਢਤੇ ਆ ਤੇ ਪਿੱਲਰ ਇਹਨੇ ਬੰਨ ਕੇ ਰੱਖਤੇ ਸਾਡੇ ਆਉਂਦੇ ਨੂੰ।
ਉਹ ਬੰਨਣ ਡਿਆ ਨੇ ਵੀ ਉਹਨੂੰ
ਦਲੇਰ
ਇੱਕ ਉਹ
ਕਰ
ਓਏ,
ਟਾਈ ਬੀਮ ਬੰਨਣ ਦਿਆ ਤੇ ਇੱਕ
ਅੱਠ ਪਿੱਲਰ ਬੰਦ।
ਐਨਕਾਂ ਲਾਉਂਦਾ ਮੱਥੇ ਤੇ ਆ।
ਮੱਥੇ ਤੇ ਐਨਕਾਂ ਲਾ ਲੈਂਦਾ। ਆ ਐਨਕਾਂ ਅੱਖਾਂ ਤੇ ਨਹੀਂ ਲਾਉਂਦਾ, ਮੱਥੇ ਤੇ ਲਾਉਂਦਾ ਤਾਂ ਮੱਥੇ 'ਚ ਕੋਈ ਕੰਕਰ ਨਾ ਵੱਜੇ। ਆ ਅਸੀਂ ਕਰਨਾ ਹੁਣ ਖੜੇ ਇੱਥੇ ਪਿੱਲਰ ਸਾਰੇ। ਠੀਕ ਆ ਸੌ ਸਾਲ ਜੀ।
ਠੀਕ ਹੈ, ਸੌਂ ਦਲੇਰ।
ਠੀਕ ਹੈ ਜੀ।
ਜੰਗਾਲ ਲਾਉਣਾ ਕਿ ਨਹੀਂ ਪਹਿਲਾਂ, ਮੁੜ ਕੇ ਬਜਰੀ ਚ ਮਾਰਨਾ
ਹਾਂ, ਕੱਢ ਦਿੰਦਾ ਮਲਾਵੇਂ ਦੇ।
ਜੰਗਾਲ।
ਨਹੀਂ।
ਲਓ ਜੀ, ਆਪਾਂ ਲਾਦਾ ਤਿੰਨਾਂ ਇੱਟਾਂ ਦਾ ਵਾਰ।
ਆਹੋ।
ਜੀ ਸ਼ਾਹ ਭੱਠੇ ਦੀ ਇੱਟ ਵਾ। ਹੁਣ ਇਹਦੇ ਤੇ ਲਾਵਾਂਗੇ ਢਾਈਆਂ ਇੱਟਾਂ ਦਾ ਵਾਰ, ਫੇਰ ਲਾਵਾਂਗੇ ਦੋਵਾਂ ਦਾ। ਆਪਾਂ ਇੱਕ ਵਾਰ ਲਾਦਾ ਢਾਈਆਂ ਦਾ, ਹੁਣ ਇਹਦੇ ਵਿੱਚ ਮਸਾਲਾ ਖਪਰਾਵਾਂਗੇ। ਦੋ ਵਾਰ ਪੂਰਾ ਮਸਾਲਾ ਖਪਰਾ ਕੇ ਤੇ ਆ ਤੀਸਰਾ ਵਾਰ ਸ਼ੁਰੂ ਕਰ ਦਿੱਤਾ।
ਤੇ ਨਹੀਂ ਯਾਰ, ਚਾਰ ਵਾਰ।
ਅਠਾਰਾਂ ਦਾ, ਅਠਾਰਾਂ ਦੇ ਅਠਾਰਾਂ ਦੇ ਭਾਜੀ।
ਅੱਛਾ ਅੱਛਾ।
ਹਾਂ, ਇੱਕ ਤਿੰਨ ਦਾ ਸੀ, ਤਿੰਨਾਂ ਇੱਟਾਂ ਦੀਆਂ, ਇੱਕ ਢਾਈਆਂ ਦਾ ਤੇ ਹੁਣ ਅਠਾਰਾਂ ਦਾ।
ਮੈਂ ਚਾਰ ਹੋ ਗਏ।
ਵੱਢ ਲਾ ਹੋਰ।
ਹਾਂ, ਮੈਂ ਵਾਧੂ ਲੈਣਾ, ਵਾਧੂ।
ਆਹੋ, ਇੱਕ ਇੱਕ ਵੱਧ ਵੱਢ ਲਾ।
ਉਹ ਮਹਾ ਇਹ ਹੈਗੀਆਂ, ਇਹ ਤੇ ਖੜ
ਉਹ ਇਹਨਾਂ ਨੂੰ ਕੀ ਮੂੰਹ ਵਿਖਾਵਾਂ ਉਹਨਾਂ ਨੂੰ?
ਜਾਂ ਫਿਰ ਪਹਿਲਾਂ ਦੋ ਦਿਨ ਦੱਸ ਦੋ ਮੈਂ।
ਭਾਈ ਜੁਗਾੜ ਨਵਾਂ ਲਾ ਲਿਆ ਏ ਰੇਹੜੀ ਨਾਲ ਮਾਲ ਪਾਉਣ ਦਾ।
ਹੁਣ ਪਤਾ ਕੀ ਕਰ ਤੂੰ ਨਾ ਨਹੀਂ।
ਸਾਰ ਸਾਲ ਨੇ। ਹਾਂ।
ਹੁਣ ਭਲਕੇ ਮਰੋੜੀ ਜੰਮ ਲੈਣ ਦੇ।
ਠੀਕ ਆ। ਠੀਕ ਆ, ਠੀਕ ਆ।
ਹੂੰ।
ਇਹ ਤੋੜਿਆਂ ਨਾਲ ਪਾਉਣ ਦੇ ਮਾਲ ਵੇਖੋ, ਪਾਸੇ ਨਹੀਂ ਡੁੱਲਦਾ ਏਦਾਂ।
ਮੈਂ ਰੇੜੀ ਨਾਲ ਲੈਂਟਰ ਭਰਦੇ ਆ ਮੇਰੇ ਗੱਭਰੂ ਵੀਰ ਆ, ਨੌਜਵਾਨ ਵੀਰ ਲਾਗੇ ਖਲੋਤੇ।
ਗੱਭਰੂ ਵੀਰ ਪੰਜਾਬ ਦੇ
ਕਹਿੰਦਾ ਹੈ ਪਾਉਣਾ ਪਟਨਾ ਜਾਵਾਂ ਨਾਲ।
ਲਾਗੇ ਖਲੋਤੇ।
ਕਰਤਾ।
ਦੂਰੋਂ ਬਣਾਈ ਹੁੰਦੀ।
ਪਾਪਾ, ਕੱਲਾ ਸਰੀਏ ਦੀ ਆਉਣੀ ਚਾਹੀਦੀ।
ਹਨੇਰੀ ਆਜੂ, ਕੀ ਹੋ ਜਾਊਗਾ?
ਕੋਈ ਗੱਲ ਨਹੀਂ, ਆ ਜੂਗੀ ਤੇ ਤੁਹਾਡੀ ਵੀ ਬਣਾ ਦੇਣਾ ਵਾ।
ਬਣਾ ਕੇ ਤਗੜੇ ਹੋ ਗਏ।
ਆ ਦੇਖੋ ਜੀ, ਪਾਪਾ ਅੱਜ ਕੰਮ ਤੇ ਆਇਆ ਵਾ।
ਅੱਜ ਆਇਆ, ਉਦੋਂ ਦਾ ਵਿਹਲਾ ਸੀ।
ਕੱਲ ਵੀ ਆਇਆ ਸੀ ਤੇ ਅੱਜ ਵੀ ਆਇਆ, ਬੜੇ ਦਿਨ ਹੋ ਗਏ ਆ। ਦੋ ਦਿਨ ਉਦਣ ਕਾ ਇੱਕ ਦਿਨ ਪਾਪਾ ਵਾਂਢੇ ਗਿਆ ਸੀ, ਨਾਲ ਮੈਂ ਗਏ ਆ ਸੀ ਤੇ ਮੰਮਾ ਗਈ ਸੀ ਤੇ ਜਸਕੀਰਤ ਗਈ ਸੀ।
ਵਾਂਢੇ ਗਿਆ ਸੀ। ਅੱਛਾ, ਫੇਰ?
ਆ ਦੇਖੋ, ਅੱਜ ਪਾਪਾ ਕੰਮ ਤੇ ਆਇਆ ਹੈ ਤੇ ਉਦਣ ਛੁੱਟੀ ਕੀਤੀ ਸੀ ਤੇ ਅੱਜ ਕੰਮ ਕਰਨ ਦੇ, ਦੇਖੋ ਜੀ।
ਦੇਖੋ ਜੀ, ਚਲੋ ਜੀ ਫੇਰ।
ਕੰਮ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਹੂੰ। ਠੀਕ ਹੈ ਜੀ। ਆ ਗਈ ਨਾ ਗੱਲ। ਤੇ ਭੈਣ ਆਂਦੀ ਮੈਨੂੰ ਤੇ ਗੱਲ ਕੋਈ ਸੁਣਾਉਂਦਾ ਨਹੀਂ ਹੈਂ।
ਹੇ ਹੇ ਹੇ।
ਚਲੋ ਬਸ ਕਰ ਜੋ ਹੋਣਗੇ।
ਕੁੜੀ ਲੈ ਲਾ ਤੂੰ ਚਾੜ ਲਓ, ਉਹਨੂੰ ਰੋਕਾ ਹੀ ਲਾ ਲਾ। ਇਹ ਰੋਕਦਾ ਵੀ ਚਾਹੀਦਾ ਵੈਸੇ, ਜਿਸ ਤਰ੍ਹਾਂ ਦਾ ਦੋ ਲਾ ਇਸ ਤਰ੍ਹਾਂ ਦੇ। ਮੈਂ ਇੱਥੇ ਫੋਨ ਦਿਆ ਹੋਇਆ ਟਿਕਾ ਕਿੱਥੇ ਨਾ ਦਰੇਰ ਕੇ ਬਾਰਾਂ ਛੇ ਸੈਂਟਰ।
ਧੰਨਵਾਦ। ਬਾਰਾਂ ਛੇ ਸੈਂਟਰ ਧੋਈਏ।
ਕੱਲ ਕੱਲ ਆ ਆ ਧੋਣੀ ਆ।
ਧੋਣੀ ਪਊਗੀ।
ਆਂਦਾ ਮੋੜ ਸਾਫ ਕਰਨੀ ਕਰਦੇ।
ਸਹੀ ਗੱਲ ਹੈ।
ਬਸ ਕਰ।
ਆਂਦਾ ਲੈ ਮੋੜ।
ਆੜਾ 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 ਆਪਣਾ ਬੀਮ ਨਹੀਂ ਆ।
ਹਾਂ।
ਓਏ ਨਿਸ਼ਾਨੀ ਜਿਹੜੀ ਆਈ ਤੂੰ ਆੜੇ ਸੜੇ ਹੀ ਤੈਨੇ ਜੀ।
ਸਤਾਰਾਂ ਦਾ ਹੁੰਦਾ ਨਾ ਸੈਂਟਰ ਆਪਣਾ।
ਪਾਪਾ ਵੇਖੀ ਭੂਤ ਨਹੀਂ ਆ।
ਆ ਸਤਾਰਾਂ ਦਸ ਹੀ ਲਾ ਲਾ, ਤਾਂ ਸਾਢੇ ਨੌ ਬੰਦਾ ਕੋਈ ਨਾ ਦਿਖਾ ਹੀ ਲਾ।
ਲੈ ਪਾਪਾ ਭੂਤ ਨਹੀਂ ਆ।
ਆ ਗਈ ਦਰਜ ਤੇ ਫਿਰ ਲੱਗ ਜੂਗੀ।
ਇਧਰ ਦੇ ਨਾਲ ਵੀ ਲਾ।
ਇਧਰੋਂ ਮੈਂ ਇੱਕ ਕੱਢਿਆ ਬਾਹਰ ਵੇ।
ਓਕੇ।
ਹਮ।
ਕੱਟੀ ਨਾ ਹੁਣ ਚੰਗਾ।
ਜੀਤ।
ਆਹ ਦਲੇਰ, ਤੇਰੇ ਕੋਲ ਤਾਰਾਂ ਪਈਆਂ ਤੇ ਕੁੰਡੀ ਪਈ ਆ।
ਪਾਪਾ, ਸਿੱਧੀ ਬਣਾਉਣੀ ਆ?
ਹਾਂ, ਸਿੱਧੀ ਬਣਾਉਣੀ ਔਰ ਪੁੱਠੀ ਬਣਾਉਣੀ
ਦਲੇਰਿਆ ਹੈ ਤੇ ਥੱਲੇ ਰੋੜਾ ਜ਼ਰੂਰ ਰੱਖਿਆ ਕਰ।
ਹਾਂ, ਇਸ ਤਰ੍ਹਾਂ।
ਦੋ ਇੰਚ ਠਾਂ ਚਲੇਗਾ ਤੇਰਾ ਪਿੱਲਰ।
ਉਹ ਨੀ ਕੋਈ ਗੱਲ ਯਾਰ, ਉਹ ਥੱਲੇ ਮਾਲ ਭਰ ਜਾਣਾ।
ਯਾਰ।
ਆਹਾਂ ਕੀ ਆਖਿਆ ਫਿਰ?
ਮਾਲ ਹੋਣੇ ਆਪਾਂ ਭਰਨਾ।
ਹੁਣ ਨੱਪੀ ਕਿਲੀ ਉਹ ਮਾਰ ਕਰਨ ਨਿਗਾਹ ਨਹੀਂ
ਇਹ ਇਹਨੂੰ ਘੁੰਮਿਆ ਘੁੰਮਿਆ ਨਹੀਂ। ਹਾਂ, ਠੀਕ ਆ। ਇਹ ਵੀ ਘੁੰਮਿਆ ਯਾਰ ਉਹ ਤੋਂ
ਉਹ ਹੋ ਜਾਣਗੇ ਸੈੱਟ ਜਦੋਂ ਭਰ ਲਗੇ। ਉਹ ਸਰੀਆਂ 'ਚ ਵੀ ਹੁੰਦਾ ਨਾ ਫਰਕ।
ਕੁੰਦਾ ਨਹੀਂ ਆਹ ਬਨੇ ਲਾਵੀਂ ਇਹਨੂੰ।
ਆ ਕਿਤਨਾ ਮੈਂ ਮਾਰਨੀ ਜੇ ਰਹੀ ਰਹਿਣ ਗਏ ਓਏ।
ਇਧਰ ਆਪਾਂ ਮੁੜ ਕੇ ਲੰਘਣਾ ਤੈਨੂੰ ਪਤਾ।
ਮਾਰ ਲੈਨੇ ਭਾਜੀ।
ਕੰਮ ਬੜਾ ਔਖਾ ਈ।
ਜੀ ਥੱਲੇ
ਪਾਪਾ, ਉੱਤੋਂ ਉੱਤੋਂ ਤੱਕ ਸਾਰਾ ਦਿਖਾ ਦਾਂ?
ਤੇ ਹੋਰ
ਸਾਰਾ ਵਿਖਾ ਦੇ ਤੇ ਥੱਲੇ ਆ ਜੀਤ।
ਜਾ ਦੇ।
ਬਾਵਾ ਹਰ ਕਰ ਤੂੰ
ਥੱਲੇ ਆ ਗਿਆ, ਹੱਥ ਰੱਖ ਜੀ।
ਓਏ।
ਤਾਏ ਵਿਖਾ ਦੀਆਂ ਆਪਦੇ। ਆਹੋ।
ਆਏ ਵਾਂਝ ਚੁੱਕੀ ਫਿਰਦੇ ਕਿਹੜੇ ਕਿਹੜੇ।
ਜਾਣੇ ਉਹ ਪਾਲੇ ਬੰਦਿਆ ਦਲੇਰਾਂ ਨੂੰ ਖਿੱਚੀ ਜਾਂਦੀ ਕੁੰਡੀ।
ਆਹੋ, ਉਹਨੇ ਤਾਰ ਉਹਨੇ ਖਿੱਚਣਾ ਨਾ ਸਰੀਆ ਜੋ।
ਠੀਕ ਆ।
ਹੁਣ ਸਿੱਧਾ ਜਿਹਾ ਹੁੰਦਿਆ ਤੇ ਸਿੱਧਾ ਹੁੰਦਿਆ ਨਾ।
ਇਹ ਮਿਸਤਰੀ ਜਿਹੜਾ daler Singh ਆ, ਇਹ ਕੰਮ ਤੇ ਬੜੇ ਪੁੱਠੇ ਤੋਂ ਪੁੱਠੇ ਕਰਦਾ ਹੈ, ਨਾਲ ਬੋਲਦਾ ਨਹੀਂਗਾ।
ਤੇਰਾ ਆਂਦਾ ਉਹਦੇ ਗਾੜੀ ਇੱਕ ਮਿੰਨਤ ਕਰਿਓ ਕਿ ਜਿਹੜੀ ਗੱਲ ਅੱਜ ਕਰ ਕਰਦਾ ਤੇ ਉਹਨੂੰ ਅਗਲੇ ਦਿਨ ਸ਼ੇਅਰ ਕਰਿਆ ਕਰੇ।
ਅੱਛਾ, ਆ ਵੀਡੀਓ ਸਾਡੇ ਗੰਦੇ ਬਾਬੂ ਸਾਰੇ ਵੇਂਦੇ ਰਹਿੰਦੇ ਨੇ ਨਾ, ਕਹਿੰਦੇ ਨੇ ਗੰਦਾ ਵੀ ਵੇਖ ਕੀ ਕਰਦੇ ਹੋਣੇ
ਕਿੱਥੋਂ ਆਉਂਦਾ ਸੀ?
ਰਾਤ ਆ ਤਾਂ
ਇਹ ਰਾਤੀ।
ਜਿਹੜੀ ਅੱਜ ਕਰਨ ਦੇ ਕੱਲ ਕਰੇ।
ਆ ਤਾਂ ਭੇਤ ਨਹੀਂ ਕਿਸੇ ਨੂੰ ਦੇਣਾ ਚਾਹੀਦਾ ਨਾ ਤਾਂ ਆਪਦਾ ਸਾਰਾ ਕੁਝ ਭੇਜ ਦੇਈ ਜਾਂਦਾ, ਮੈਂ ਇੱਥੇ ਲੱਗਾ, ਉੱਥੇ ਲੱਗਾ। ਉਹਦਾ ਰਾਦਾ ਵੀ ਚੋਰੀਆਂ ਚਾਰੀਆਂ ਚੱਲਣ ਡੀਆਂ, ਕਿਸੇ ਨੂੰ ਨਹੀਂ ਸੰਦੇਸ਼ ਦੇਣਾ ਚਾਹੀਦਾ।
ਆ ਚੋਰੀਆਂ ਭੈਣ ਸਾਡੇ ਕੋਲ ਕੀ।
ਆਹੋ।
ਧਿਆਨ ਨਾ
ਫੜ ਕੇ ਰੱਖ, ਫੜ ਕੇ ਰੱਖ।
ਲਾਲ ਕਰੀ ਤਿਆ।
ਮੈਂ ਨਾ ਵੀ ਲਾ ਲਾਂਗੇ ਜੇ ਲੋੜ ਪਊਗੀ ਨਾ।
ਨਹੀਂ, ਇਹ ਨਹੀਂ ਇਹ ਕਰੀ ਪਹਿਲਾਂ ਉਹ ਬੰਨਣਾ ਪੈਣਾ ਨਾ।
ਜਦੋਂ ਮੁੱਢ ਵੱਜ ਗਏ ਨਾ, ਥੋੜੀ ਬਣਾ, ਬਸ ਕਰ ਜਾ ਓਏ।
ਪਾਪਾ, ਕਿਉਂ?
ਬਸ ਆਪਾਂ
ਚੱਲ।
ਆ ਪੁਰਾਣੀਆਂ
ਬੰਨਿਆ ਇਹਦਾ ਮੁੱਢ,
ਪਾਪਾ, ਮੈਂ ਵੀ ਥੱਲੇ ਆ ਜਾ।
ਰਾਤ ਇੱਥੇ
ਕੋਈ ਸਾਈਡ ਤੇ ਸਪੋਰਟ ਨਹੀਂ ਲਾਈ ਆਪਾਂ।
ਤੇ ਬੋਕਰ ਲਿਆਵਾਂ ਯਾਰ ਬੰਦ ਹੁੰਦੇ।
ਆ ਖੜਾ ਆਪਣਾ ਪਿੱਲਰ ਪੂਰਾ ਵੀਹ ਫੁੱਟ ਉੱਚਾ।
ਪਾਪਾ, ਮੈਂ ਵੀ ਥੱਲੇ ਆ ਜਾ।
ਕਿਉਂ ਕੁਲਵਿੰਦਰ ਸਿੰਘ ਖਲੋ ਗਿਆ ਕਿ ਨਹੀਂ?
ਹਾਂ, ਬਿਲਕੁਲ ਹੋ ਗਿਆ ਕਿ
ਐਦਾਂ ਖਲੋਂਦਾ ਹੀ ਜੇ ਪੂਰਾ ਯੂਰਤ ਨਾ ਬੱਧਾ ਹੋਵੇ ਨੇ, ਸਿੱਧੇ ਦਾ ਸਿੱਧਾ,
ਉਹ ਬੰਦੇ ਹੈਗੀ ਪਿੱਛੇ ਤੁਸੀਂ।
ਸਿਰਫ ਜਾਲੀ ਦੇ ਸਿਰ ਤੇ ਹੀ।
ਇਹਨੂੰ ਭੱਜ ਕੇ ਵਿਖਾ ਕੇ ਬੰਨਿਆ।